ਥਾਣਾ ਸ਼੍ਰੀ ਹਰਗੋਬਿੰਦਪੁਰ ਵਿੱਚ ਬਤੌਰ ਸਬ ਇੰਸਪੈਕਟਰ ਸਵੰਬਰਜੀਤ ਸਿੰਘ ਦੀ ਸਰਵਿਸ ਪੂਰੀ ਹੋਣ ਤੇ ਸਟਾਫ ਵੱਲੋਂ ਢੋਲ ਢਮੱਕੇ ਨਾਲ ਵਿਦਾਇਗੀ ਕੀਤੀ। ਅੱਜ ਥਾਣਾ ਮੁਖੀ ਸਰਦਾਰ ਮਨਜੀਤ ਸਿੰਘ ਅਤੇ ਸਮੂਹ ਸਟਾਫ ਵੱਲੋਂ ਥਾਣਾ ਸ਼੍ਰੀ ਹਰਗੋਬਿੰਦਪੁਰ ਸਾਹਿਬ ਵਿੱਚ ਸਬ ਇੰਸਪੈਕਟਰ ਸਵੰਬਰਜੀਤ ਸਿੰਘ ਰਿਟਾਇਰਮੈਂਟ ਮੌਕੇ ਇੱਕ ਪਾਰਟੀ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਮਲਵਈ ਗਿੱਧੇ ਸਮੇਤ ਸਮੂਹ ਸਟਾਫ ਵੱਲੋਂ ਭੰਗੜਾ ਪਾ ਕੇ ਰਿਟਾਇਰਮੈਂਟ ਦੀ ਖੁਸ਼ੀ ਮਨਾਈ ਗਈ। ਪ੍ਰੈਸ ਨਾਲ ਗੱਲਬਾਤ ਕਰਦਿਆਂ ਸਬ ਇੰਸਪੈਕਟਰ ਸਰਦਾਰ ਮਨਤੇਜ ਸਿੰਘ ਨੇ ਕਿਹਾ ਕਿ ਸਵੰਬਰਜੀਤ ਸਿੰਘ ਨੇ ਆਪਣੀ ਸਰਵਿਸ ਦੌਰਾਨ ਲੰਬਾ ਸਮਾਂ ਥਾਣਾ ਸ਼੍ਰੀ ਹਰਗੋਬਿੰਦਪੁਰ ਸਾਹਿਬ ਵਿੱਚ ਬਿਤਾਇਆ ਹੈ ਅਤੇ ਇਲਾਕੇ ਵਿੱਚ ਵਧੀਆ ਵਿਚਰੇ ਹਨ ਅਤੇ ਇਨਸਾਫ ਪ੍ਰਸਤ ਅਫਸਰ ਸਨ। ਸਵੰਬਰਜੀਤ ਸਿੰਘ ਨੇ ਥਾਣਾ ਮੁਖੀ ਮਨਤੇਜ ਸਿੰਘ ਅਤੇ ਸਮੂਹ ਸਟਾਫ ਦਾ ਧੰਨਵਾਦ ਕੀਤਾ।
ਸਾਰਿਆਂ ਨੇ ਬੜੇ ਖੁਸ਼ ਹੋ ਕੇ ਵੀ ਇਹਨਾਂ ਸਵੰਬਰਜੀਤ ਸਿੰਘ ਜੀ ਜਿਹੜੇ ਆ ਨਾ, ਇਹ ਬੜੀ ਵਧੀਆ ਨੌਕਰੀ ਕਰਕੇ ਸਾਰਾ ਮੇਲ ਮਿਲਾਪੜੇ ਸੀ, ਮ- ਮਿੱਠੇ ਸੁਭਾਅ ਵਾਲੇ ਸੀ। ਇਸ ਕਰਕੇ ਸਾਰਿਆਂ ਨੇ ਖੁਦ ਹੀ ਅਹ, ਇਹਨਾਂ ਦੀ ਖੁਸ਼ੀ ਦੇ ਵਿੱਚ ਜਿਹੜੇ ਆ ਸ਼ਰੀਕ ਹੋਏ ਆ। ਇਸ ਕਰਕੇ ਸਾਰਿਆਂ ਨੇ ਆਪ ਆਪ ਮੁਹਾਰੇ ਹੋ ਕੇ ਸਾਰੇ ਮੁਲਾਜ਼ਮਾਂ ਨੇ ਇਹਨਾਂ ਦਾ ਇਹ ਖੁਸ਼ੀ ਮਨਾਈ ਹੈ।
ਭੰਗੜਾ ਪਾ ਕੇ ਖੁਸ਼ੀ ਮਨਾਈ।
ਭੰਗੜਾ ਪਾ ਕੇ ਖੁਸ਼ੀ ਮਨਾਈ ਹੈ।
Thank you.
ਚੌਂਤੀ ਸਾਲ ਅੱਠ ਮਹੀਨੇ ਕਰਕੇ ਚੱਲੇ ਆ ਜੀ। ਸਿਪਾਹੀ ਸਿਪਾਹੀ ਭਰਤੀ ਹੋ ਕੇ ਬਟਾਲੇ ਆਏ ਸੀ ਤੇ ਸਿਪਾਹੀ ਦੀ ਨੌਕਰੀ ਕੀਤੀ ਹੈ, ਦੋ ਸਾਲ ਸਾਲ ਹੌਲਦਾਰ ਦੀ ਕੀਤੀ ਹੈ ਤੇ ਤੇਰਾਂ ਇੱਕ ਉੱਨੀ ਸੌ ਤ੍ਰਿਆਨਵੇਂ ਐਸਏ ਬਣਿਆ ਜੀ।
ਭਾਜੀ, ਪਿੱਛੇ ਕਰੋ ਕੈਮਰਾ। ਹਾਂਜੀ। ਜਿੰਨਾ ਹੱਥਾਂ।
ਲਗਾਤਾਰ ਨੌਕਰੀ ਕਰਦੇ ਸੀ ਐਸਏ ਦੀ। ਇੱਥੇ ਆ ਕੇ ਸਬ ਇੰਸਪੈਕਟਰ ਬਣਿਆ ਜੀ।
ਜ਼ਿੰਦਗੀ 'ਚ ਉਤਾਰ ਚੜ੍ਹਾਅ ਬਹੁਤ ਆਏ ਨੇ।
ਬਹੁਤ ਜ਼ਿਆਦਾ, ਅੰਤ ਨਹੀਂ।
ਤੇ ਇਹਦੇ ਵਿੱਚ ਕੀ ਲ- ਆਉਣ ਵਾਲੇ ਅਫਸਰਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਬਸ ਮੈਂ ਆਪਣੀ ਜਿਹੜੀ ਡਿਊਟੀ ਬੰਦਾ ਵਧੀਆ ਇਮਾਨਦਾਰੀ ਨਾਲ ਕਰੇ ਤਾਂ ਬੰਦਾ ਜਿਹੜਾ ਫੇਰ ਬਚਾਇਆ।
ਹੂੰ।
ਵਧੀਆ ਡਿਊਟੀ ਕਰੇ ਬੰਦਾ ਆਪਣਾ, ਟਾਈਮ ਸਿਰ ਉੱਠ ਕੇ ਨਹਾਵੇ ਧੋਵੇ, ਆਪਣਾ ਟਾਈਮ ਸਿਰ ਆਪਣਾ ਮਹਿਕਮੇ ਦਾ ਕੰਮ ਕਰੇ, ਸੀਨੀਅਰ ਅਫਸਰਾਂ ਦੇ ਹੁਕਮ ਦੇ ਦੇ ਮੁਤਾਬਕ ਕੰਮ ਕਰੇ, ਆਪਣੀ ਮਰਜ਼ੀ ਨਾਲ ਕਰੇ, ਫੇਰ ਬੰਦੇ ਦਾ ਬਚਾਅ ਹੈ ਇਹ ਮਹਿਕਮੇ।
ਡਿਪਾਰਟਮੈਂਟ ਵੱਲੋਂ ਬੜਾ ਵੱਡਾ ਉਪਰਾਲਾ ਕੀਤਾ ਗਿਆ ਅੱਜ, ਵੇਖੋ ਬਹੁਤ ਖੁਸ਼ੀਆਂ ਖੇੜੇ ਮਨਾਏ। ਕੀ ਕਹਿਣਾ ਚਾਹੁੰਦੇ ਡਿਪਾਰਟਮੈਂਟ ਬਾਰੇ?
ਇਹ ਮੈਂ ਤਾਂ ਦੇਣੀ ਚਾਹੀਦਾ ਜੀ ਆਪਣੇ ਥਾਣਿਆਂ ਦਾ, ਅਫਸਰਾਂ ਦਾ, ਜੋ ਕੁਝ ਕਰਤਾ।
ਠੀਕ ਹੈ ਜੀ।